ਬਾਕੀ ਭਾਈ ਆਪਾਂ ਪੈਕ ਕਰਵਾ ਲਿਆ, ਕਿਉਂਕਿ ਟਰੈਵਲਿੰਗ ਦੇ ਵਿੱਚ ਪੈਕਿੰਗ ਬਹੁਤ ਕੰਮ ਆਉਂਦੀ ਹੈ। ਸੋ ਫਿਲਹਾਲ ਸ਼ਾਮ ਹੋ ਚੁੱਕੀ ਹੈ। ਫੂਡ ਵਧੀਆ ਸੀਗਾ ਇਹਨਾਂ ਦਾ, ਫੂਡ ਬਹੁਤ ਵਧੀਆ ਆ। ਤੇ ਹੁਣ ਮੈਂ ਰੈਸਟੋਰੈਂਟ ਦੇ ਬਾਹਰ ਆ ਤੇ ਉਹ ਸਾਹਮਣੇ ਹੈਗਾ ਜੀ ਬੱਸ ਸਟੈਂਡ ਤੇ ਇੱਧਰ ਆ ਸਾਹਮਣੇ ਕੋਈ ਸਟੋਰ ਹੈ। ਅੱਜ ਦਾ ਦਿਨ ਆਪਣਾ ਲੰਘ ਗਿਆ, ਵੈਸੇ ਦਿਲ ਜਿਹਾ ਲੱਗਣ ਲੱਗ ਗਿਆ ਮੇਰਾ ਕੋਲੰਬੋ ਦੇ ਵਿੱਚ। ਆਪਾਂ ਸਿਰਫ ਅੱਜ ਦਾ ਦਿਨ ਹੀ ਹਾਂ ਸ਼੍ਰੀਲੰਕਾ ਕੋਲੰਬੋ ਦੇ ਵਿੱਚ। ਵੈਸੇ ਦਿਲ ਕਰਦਾ ਵੀ ਇੱਥੇ ਹੋਰ ਦਿਨ ਰੁਕਿਆ ਜਾਵੇ, ਪਰ ਆਪਾਂ ਜਾਵਾਂਗੇ ਮਾਲਦੀਵਜ਼। ਸੋ ਕੱਲ ਸਵੇਰ ਦੀ ਹੈਗੀ ਜੀ ਆਪਣੀ ਫਲਾਈਟ ਕੋਲੰਬੋ ਟੂ ਮਾਲਦੀਵਜ਼। ਆਪਾਂ ਥੋੜਾ ਜਿਹਾ ਘੁੰਮ ਕੇ ਆਉਣੇ ਆ ਅੱਗੇ, ਬਾਕੀ ਦੇਖਦੇ ਆ ਕੀ ਮਾਹੌਲ ਹੈ। ਮਸਾਲਾ ਡੋਸਾ ਦੇ ਵਿੱਚ ਬਹੁਤ ਜ਼ਿਆਦਾ ਮਿਰਚ ਸੀਗੀ ਯਾਰ, ਮੇਰੇ ਤੋਂ ਖਾ ਵੀ ਨਹੀਂ ਹੋਇਆ ਚੰਗੀ ਤਰ੍ਹਾਂ। ਤੇ ਇੱਕ ਜਿਹੜੀ ਇਹਨਾਂ ਦੀ ਕੁਆਂਟੀਟੀ ਹੈ, ਕੁਆਂਟੀਟੀ ਯਾਨੀ ਕਿ ਦੋ ਬੰਦਿਆਂ ਦੀ ਕੁਆਂਟੀਟੀ ਆ, ਦੋ ਬੰਦੇ ਪੇਟ ਭਰ ਕੇ ਖਾ ਸਕਦੇ ਨੇ। ਇੱਕ ਚਾਹ ਤੇ ਫੁੱਲ ਦੋ ਬੰਦਿਆਂ ਜੋਗਾ ਮਸਾਲਾ ਡੋਸਾ।